ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਪਿੱਛੋਂ 18ਵੀਂ ਸਦੀ 'ਚ ਸਿੱਖਾਂ ਦੇ ਉੱਪਰ ਸਮੇਂ ਦੀਆਂ ਸਰਕਾਰਾਂ ਨੇ ਬੜੇ ਜ਼ੁਲਮ ਕੀਤੇ। ਖੋਪਰੀ ਉਤਾਰ ਦਿੱਤੀ ਕਿਸੇ ਦੀ, ਭਾਈ ਤਾਰੂ ਸਿੰਘ ਦੀ, ਬੰਦ ਬੰਦ ਕੱਟ ਦਿੱਤਾ ਭਾਈ ਮਨੀ ਸਿੰਘ ਦਾ, ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਕਿਸੇ ਨੂੰ। 18 ਪ੍ਰਕਾਰ ਦੇ ਤਸੀਹੇ ਸੀ ਉਸ ਵੇਲੇ। ਪ੍ਰਿੰਸੀਪਲ ਸਤਬੀਰ ਸਿੰਘ ਕਹਿੰਦਾ ਹੈ ਕਿ ਉਹ 18 ਪ੍ਰਕਾਰ ਦੇ ਜਿਹੜੇ ਜ਼ੁਲਮ ਸੀ ਨਾ, ਜਿਹੜੇ ਤਸੀਹੇ ਸੀ, ਉਹ ਸਿੱਖਾਂ ਨੂੰ ਦਿੱਤੇ ਗਏ, ਉਹ ਜ਼ੁਲਮ ਕੀਤੇ ਗਏ। ਸਿੱਖਾਂ ਨੇ ਫੇਰ ਵੀ ਆਪਣਾ ਧਰਮ ਨਾ ਛੱਡਿਆ। ਆਪਣੇ ਧਰਮ ਨੂੰ ਬਚਾਉਣ ਦੇ ਲਈ ਕੋਈ ਵਿਚਾਰਾ ਜੰਗਲਾਂ ਚਲਾ ਗਿਆ, ਕੋਈ ਮਾਰੂਥਲ ਦੀ ਧਰਤੀ ਤੇ ਚਲਾ ਗਿਆ, ਕੋਈ ਪਹਾੜਾਂ 'ਤੇ ਚਲੇ ਗਿਆ। ਇਹ ਜ਼ੁਲਮ ਸਿੱਖ ਨੇ ਜਿਹੜੇ ਸਹਿੰਦੇ ਰਹੇ। ਮੀਰ ਮਲੂ ਦੀਆਂ ਜੇਲ੍ਹਾਂ 'ਚ ਭਾਵੇਂ ਛੋਟੇ ਤੋਂ ਛੋਟੇ ਬੱਚਿਆਂ ਦੇ ਟੋਟੇ ਕਰਵਾ ਕੇ ਵੀ ਬੀਬੀਆਂ ਨੇ ਗਲਾਂ ਵਿੱਚ ਪਾ ਲਏ, ਪਰ ਧਰਮ ਨਹੀਂ ਛੱਡਿਆ। ਪੰਥ ਦੇ ਉੱਪਰ ਬਹੁਤੀ ਵਿਪਤਾ ਪੈ ਗਈ। ਪੰਥ ਤੇ ਵਿਪਤਾ ਪੈ ਗਈ ਤੇ ਪੰਥ ਦਰਦੀ ਸੀ, ਜਿਹੜੇ ਪੰਥ ਨੂੰ ਬਚਾਉਣ ਦੇ ਲਈ, ਸਿੱਖੀ ਨੂੰ ਬਚਾਉਣ ਦੇ ਲਈ ਗੁਰੂ ਨੂੰ ਵਾਰ-ਵਾਰ ਚੇਤੇ ਕਰਦੇ ਰਹੇ ਕਿ ਗੁਰੂ ਜੀ, ਆਪਣੇ ਪੰਥ ਦੀ ਰੱਖਿਆ ਕਰੋ ਮਹਾਰਾਜ। ਉਸ ਵੇਲੇ ਦੇ ਇੱਕ ਕਵੀ ਹੋਇਆ ਨਾ ਜਿਹੜਾ, ਉਹਨੇ ਇੱਕ ਬਚਨ ਲਿਖਿਆ ਹੈ। ਉਹ ਕਹਿੰਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪ ਕੇ ਬਚਨ ਕੀ ਪ੍ਰਤੀਤ ਕੌਣ ਮਾਨੇ ਕੋ। ਕਹਿੰਦਾ ਮਹਾਰਾਜ ਜੀ, ਮੈਂ ਆਪ ਜੀ ਦੇ ਅੱਗੇ ਬੇਨਤੀ ਕਰਦਾ ਹਾਂ, ਆਪ ਜੀ ਦੇ ਬਚਨਾਂ ਤੇ ਕੌਣ ਪ੍ਰਤੀਤ ਰੱਖੇਗਾ? ਕਿਹੜੇ ਬਚਨ? ਰਾਜ ਕਰੇ ਖਾਲਸਾ ਆਕੀ ਨਾ ਰਹੇਗੋ ਕੋ, ਖੁਆਰ ਹੋਏ ਮਿਲੇ ਬਚੇ ਸ਼ਰਨ ਜੋ ਕੁਛ ਆਨੇ ਕੋ। ਤੇ ਤੁਸੀਂ ਤਾਂ ਕਹਿੰਦੇ ਸੀ ਖੁਆਰ ਹੋ ਕੇ ਸਾਰੇ ਮਿਲਣਗੇ, ਉਹੀ ਬਚੇਗਾ ਜਿਹੜਾ ਸ਼ਰਨ 'ਚ ਰਹੇਗਾ ਮਹਾਰਾਜ। ਸੋ ਤੋ ਸਭ ਠੀਕ ਹੈ, ਨਜ਼ਦੀਕ ਅਬ ਆਈ ਬਾਤ, ਚਿੜੀਓਂ ਸੇ ਬਾਜ਼ ਮੈਂ ਤੁੜਾਊਂ ਸਾਜ ਠਾਨੇ ਕੋ। ਕਹਿੰਦਾ ਇਹ ਠੀਕ ਹੈ ਮਹਾਰਾਜ, ਪਰ ਹੁਣ ਤਾਂ ਬਹੁਤ ਬਿਪਤਾ ਪੈ ਗਈ ਹੈ। ਤੁਸੀਂ ਕਹਿੰਦੇ ਸੀ ਮੈਂ ਚਿੜੀਆਂ ਤੋਂ ਬਾਜ਼ ਤੁੜਾ ਦਾਂਗਾ, ਇੱਥੇ ਤਾਂ ਮਹਾਰਾਜ ਬਿਪਤਾ ਬੜੀ ਪੈ ਗਈ ਹੈ ਪੰਥ ਦੀ। ਫਿਰ ਉਹਨੇ ਆਖਰੀ ਪੰਕਤੀ 'ਚ ਇੱਕ ਹੋਰ ਬੋਲ ਲਿਖਿਆ। ਉਹ ਕਹਿੰਦਾ ਹੈ, ਪੰਥ ਕੀ ਰਖੋ ਤੋ ਗ੍ਰੰਥ ਕੀ ਰਹੇਗੀ ਨਾਥ, ਰਾਖੋ ਜੋ ਨਾ ਪੰਥ ਕੀ ਤੋ ਗ੍ਰੰਥ ਕੌਣ ਮਾਨੇ ਕੋ। ਉਹ ਕਹਿੰਦਾ ਹੈ, ਕਹਿੰਦਾ ਮਹਾਰਾਜ ਆਪਣੇ ਪੰਥ ਦੀ ਲਾਜ ਰੱਖੋ, ਗ੍ਰੰਥ ਨੂੰ ਤਾਂ ਮੰਨਣ ਵਾਲੇ ਰਹਿਣਗੇ ਮਹਾਰਾਜ, ਜੇ ਪੰਥ ਦੀ ਲਾਜ ਨਹੀਂ ਰੱਖੋਗੇ ਮਹਾਰਾਜ ਜੀ, ਗ੍ਰੰਥ ਨੂੰ ਕੌਣ ਮੰਨੇਗਾ? ਭਾਵ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਮੰਨੇਗਾ?